ਜੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ ਚ ਗਏ ਸੀ ਕਿ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ ਕਿ ਉਹ ਮੇਰੇ ਹੀ ਗਲੇ ਚ ਪਾ ਲਈ ਆਪੇ ਹੀ ਉਹ ਆਪਣੇ ਗਲੇ ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ ਚ ਚਲੇ ਗਏ ਔਰ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ ਚ ਲੈ ਕੇ ਗਏ ਸੀ ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ ਤੇ ਜੱਬੇਵਾਲ ਜੀ ਇਹਦਾ ਜਵਾਬ ਦੇ ਦਿਓ ਦੂਸਰੀ ਗੱਲ ਮੈਂ ਕਵਾਂ ਕਿ ਭਗਵੰਤ ਮਾਨ ਜੀ ਇਹ बार-बार ਦਾਵਾ ਕਰਦੇ ਐ ਕਿ 13 ਚੋ 0 ਮੈਂ ਕਹਿੰਦਾ ਹਾਂ 13 ਚੋ 0 ਆਮ ਆਦਮੀ ਪਾਰਟੀ ਜਿੱਤੇਗੀ ਔਰ ਜਿਸ ਤਰੀਕੇ ਦੇ ਨਾਲ ਦਿਵਾਰੀਆਂ ਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਐ ਕਦੀ ਸ਼ਸ਼ੀਲ ਰਿੰਕੂ ਨੂੰ ਕਾਂਗਰਸ ਚੋ ਲੈ ਕੇ ਜਾਂਦੇ ਐ ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਐ ਆਪਣਾ ਕੋਈ ਕੈਡਰ ਇਹਨਾਂ ਕੋ ਬਚਿਆ ਨਹੀਂ ਆਪਣਾ ਕੋਈ ਉਮੀਦਵਾਰ ਇਹਨਾਂ ਕੋ ਬਚਿਆ ਨਹੀਂ ਭਗਵੰਤ ਮਾਨ ਜੀ ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ 13 ਦੀਆਂ 13 ਸੀਟਾਂ ਦੇ ਖੜੇ ਕਰ ਲੋ ਸਾਰੀਆਂ ਤੁਹਾਡੀਆਂ ਜਮਾਤਾਂ ਜਬਤ ਹੋਣੀਆਂ ਐ ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ ਸਾਰੇ ਮੰਤਰੀ ਹਾਰਨਗੇ ਕਿ ਤੁਸੀਂ ਸਰਕਾਰ ਤੋਂ ਅਸੀਫਾ ਦਿਓਗੇ ਜੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ ਚ ਗਏ ਸੀ ਕਿ ਉਹ ਭਗਵੰਤ ਮਾਨ ਨੂੰ ਦੇ ਕੇ ਆਏ ਸੀ ਸੰਗਲ ਕਿ ਉਹ ਮੇਰੇ ਹੀ ਗਲੇ ਚ ਪਾ ਲਈ ਆਪੇ ਹੀ ਉਹ ਆਪਣੇ ਗਲੇ ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ ਚ ਚਲੇ ਗਏ ਔਰ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ ਚ ਲੈ ਕੇ ਗਏ ਸੀ ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ ਤੇ ਚੱਬੇਵਾਲ ਜੀ ਇਹਦਾ ਜਵਾਬ ਦੇ ਦਿਓ ਦੂਸਰੀ ਗੱਲ ਮੈਂ ਕਵਾਂ ਕਿ ਭਗਵੰਤ ਮਾਨ ਜੀ ਇਹ बार-बार ਦਾਵਾ ਕਰਦੇ ਆ ਕਿ 13 ਚੋਂ 0 ਮੈਂ ਕਹਿੰਨਾ ਹਾਂ 13 ਚੋਂ 0 ਆਮ ਆਦਮੀ ਪਾਰਟੀ ਜਿੱਤੇਗੀ ਔਰ ਜਿਸ ਤਰੀਕੇ ਦੇ ਨਾਲ ਦਿਵਾਲੀਆਂ ਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਆ ਕਦੀ ਸ਼ਸ਼ੀਲ ਰਿੰਕੂ ਨੂੰ ਕਾਂਗਰਸ ਚ ਲੈ ਕੇ ਜਾਂਦੇ ਆ ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਆ ਆਪਣਾ ਕੋਈ ਕੈਡਰ ਇਹਨਾਂ ਕੋ ਬਚਿਆ ਨਹੀਂ ਆਪਣਾ ਕੋਈ ਉਮੀਦਵਾਰ ਇਹਨਾਂ ਕੋ ਬਚਿਆ ਨਹੀਂ ਭਗਵੰਤ ਮਾਨ ਜੀ ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ 13 ਦੀਆਂ 13 ਸੀਟਾਂ ਦੇ ਖੜੇ ਕਰ ਲੋ ਸਾਰੀਆਂ ਤੁਹਾਡੀਆਂ ਜਮਾ ਦਾ ਜਬਤ ਹੋਣੀਆਂ ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ ਸਾਰੇ ਮੰਤਰੀ ਹਾਰਨਗੇ ਕਿ ਤੁਸੀਂ ਸਰਕਾਰ ਤੋਂ ਅਸੀਫਾ ਦਿਓਗੇ ਜੱਬੇਵਾਲ ਤੋਂ ਦੋ ਸਵਾਲ ਪੁੱਛਣਾ ਚਾਹਨਾ ਕਿ ਜਿਹੜਾ ਸੰਗਲ ਲੈ ਕੇ ਉਹ ਵਿਧਾਨ ਸਭਾ ਚ ਗਏ ਸੀ ਕਿ ਉਹ ਭਗਵੰਤਬਾ ਨੂੰ ਦੇ ਕੇ ਆਏ ਸੀ ਸੰਗਲ ਕਿ ਉਹ ਮੇਰੇ ਹੀ ਗਲੀ ਚ ਪਾ ਲਈ ਆਪੇ ਹੀ ਉਹ ਆਪਣੇ ਗਲੇ 'ਚ ਸੰਗਲ ਪਾ ਕੇ ਅੱਜ ਆਮ ਆਦਮੀ ਪਾਰਟੀ 'ਚ ਚਲੇ ਗਏ। ਔਰ ਜਿਹੜੀ ਕਰਜ਼ੇ ਦੀ ਪੰਡ ਚੁੱਕ ਕੇ ਉਹ ਵਿਧਾਨ ਸਭਾ 'ਚ ਲੈ ਕੇ ਗਏ ਸੀ ਉਸ ਕਰਜ਼ੇ ਦੀ ਪੰਡ ਦਾ ਕੀ ਸੌਦਾ ਹੋਇਆ ਤੇ ਜੱਬੇਵਾਲ ਜੀ ਇਹਦਾ ਜਵਾਬ ਦੇ ਦਿਓ। ਦੂਸਰੀ ਗੱਲ ਮੈਂ ਕਵਾਂ ਕਿ ਭਗਵੰਤ ਮਾਨ ਜੀ ਇਹ ਬਾਰ-ਬਾਰ ਦਾਵਾ ਕਰਦੇ ਆ ਕਿ 13 'ਚੋਂ 0 ਮੈਂ ਕਹਿੰਨਾ ਹਾਂ 13 'ਚੋਂ 0 ਆਮ ਆਦਮੀ ਪਾਰਟੀ ਜਿੱਤੇਗੀ ਔਰ ਜਿਸ ਤਰੀਕੇ ਦੇ ਨਾਲ ਦਿਵਾਰੀਆਂ ਪਨ ਹੋਇਆ ਪਿਆ ਆਮ ਆਦਮੀ ਪਾਰਟੀ ਦਾ ਕਦੀ ਉਹ ਜੀਪੀ ਨੂੰ ਲੈ ਕੇ ਜਾਂਦੇ ਆ ਕਦੀ ਸ਼ਸ਼ੀਲ ਰਿੰਕੂ ਨੂੰ ਕਾਂਗਰਸ ਚ ਲੈ ਕੇ ਜਾਂਦੇ ਆ ਕਦੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਜਾਂਦੇ ਆ ਆਪਣਾ ਕੋਈ ਕੈਡਰ ਇਹਨਾਂ ਕੋ ਬਚਿਆ ਨਹੀਂ ਆਪਣਾ ਕੋਈ ਉਮੀਦਵਾਰ ਇਹਨਾਂ ਕੋ ਬਚਿਆ ਨਹੀਂ ਭਗਵੰਤ ਮਾਨ ਜੀ ਅੱਜ ਇਹ ਵੀ ਡਿਕਲੇਅਰ ਕਰ ਦਿਓ ਕਿ ਤੁਸੀਂ ਸਾਰੇ ਮੰਤਰੀ ਆਪਣੇ ਚਾਹੇ 13 ਦੀਆਂ 13 ਸੀਟਾਂ ਦੇ ਖੜੇ ਕਰ ਲੋ ਸਾਰੀਆਂ ਤੁਹਾਡੀਆਂ ਜਮਾ ਦਾ ਜਬਤ ਹੋਣਿਆਂ ਐਲਾਨ ਕਰੋ ਕਿ ਜਦੋਂ ਭਰਿਆ ਬੇੜਾ ਡੁੱਬੇਗਾ ਸਾਰੇ ਮੰਤਰੀ ਹਾਰਨਗੇ ਕਿ ਤੁਸੀਂ ਸਰਕਾਰ ਤੋਂ ਅਸੀਫਾ ਦਿਓਗੇ